ਸੱਤਵੇਂ ਪਾਤਸ਼ਾਹ ਵੇਲੇ ਨਾ ਇੱਕ ਸਿੱਖ ਬੜਾ ਗਰੀਬ ਸੀਗਾ, ਬੜਾ ਗਰੀਬ ਸਿੱਖ ਸੀ। ਇੱਕ ਡੰਗ ਪ੍ਰਸ਼ਾਦਾ ਬਣੇ, ਦੂਜੇ ਬਣੇ ਨਾ। ਬੜੀ ਕਿਰਤ ਕਮਾਈ ਵਿਚਾਰਾ ਮਿਹਨਤ ਕਰਕੇ ਮਜ਼ਦੂਰੀ ਕਰਕੇ ਲਿਆਇਆ ਕਰੇ ਥੋੜੇ ਬਹੁਤ ਆਟਾ ਦਾਣਾ। ਉਹਦੇ ਘਰ ਨਾ ਇੱਕ ਜੋੜਾ ਰਹਿੰਦਾ ਸੀ ਚਿੜੀਆਂ ਦਾ, ਚਿੜੀਆਂ ਦਾ ਜੋੜਾ ਰਹਿੰਦਾ ਸੀ। ਉਹ ਕਿਸੇ ਪਿਛਲੇ ਜਨਮ ਦੀ ਉਹਨਾਂ ਨੂੰ ਕੋਈ ਸੋਝੀ ਸੀ ਵਾਹਿਗੁਰੂ ਵੱਲੋਂ, ਹੁੰਦੀ ਆ ਕਿ ਜਾਨਵਰਾਂ ਨੂੰ ਸੋਝੀ ਹੁੰਦੀ। ਉਹਨਾਂ ਨੇ ਵੇਖਿਆ ਵੀ ਜਿਹੜਾ ਇਹ ਘਰ ਦਾ ਮਾਲਕ ਹੈ, ਇਹ ਪਰਿਵਾਰ ਬੜਾ ਗਰੀਬ ਹੈ, ਇਹਨੂੰ ਅਮੀਰ ਕਿਵੇਂ? ਹੁਣ ਜਿਹੜਾ ਗਰੀਬ ਬੰਦਾ ਉਹ ਦਸਵੰਧ ਨਹੀਂ ਕੱਢ ਸਕਦਾ, ਉਹ ਸੇਵਾ ਨਹੀਂ ਦੇ ਸਕਦਾ ਬਹੁਤੀ, ਉਹ ਟਾਈਮ ਨਹੀਂ ਦੇ ਸਕਦਾ ਸੇਵਾ ਵਾਲੀ ਸੰਗਤ ਲਈ, ਕਿਉਂਕਿ ਉਹਨੇ ਰੋਜੀ ਜੋ ਕਮਾਉਣੀ ਹੈ, ਸ਼ਾਮ ਦਾ ਪ੍ਰਬੰਧ ਕਰਨਾ ਆਪਣਾ। ਉਹਨਾਂ ਚਿੜੀਆਂ ਨੇ ਕੀ ਕੀਤਾ ਨਾ, ਉਹਦੇ ਜਿਹੜੇ ਮਾੜੇ ਮੋਟਾ ਕੋਈ ਆਟਾ ਦਾਣਾ ਲਿਆਉਂਦਾ ਸੀ, ਉਹਦੇ ਵਿੱਚ ਦਾਣੇ ਚੁੰਝਾਂ ਭਰ ਕੇ ਨਾ ਗੁਰੂ ਕੇ ਲੰਗਰਾਂ 'ਚ ਪਾਉਣ ਲੱਗ ਗਏ। ਚੁੰਝਾਂ ਭਰਦੇ ਨੇ ਲੰਗਰ 'ਚ ਪਾਏ ਹੋਏ, ਚੁੰਝਾਂ ਭਰ ਕੇ ਲੰਗਰ 'ਚ ਪਾਏ ਹੋਏ। ਚਿੜੀ ਦੀ ਚੁੰਝ 'ਚ ਦੋ ਚਾਰ ਦਾਣੇ ਜਾਂਦੇ। ਥੋੜਾ ਜਿਹਾ ਸਮਾਂ ਲੰਘਿਆ ਤੇ ਸਿੱਖ ਦੇ ਦਿਨ ਬਦਲ ਗਏ, ਕਰਮ ਬੈਲੈਂਸ ਜਮਾ ਹੋਣ ਲੱਗ ਗਿਆ। ਕਿਰਤ ਉਹਦੀ ਹੈ, ਬਾਕੀ ਉਹ ਆਉਂਦੇ ਨੇ ਕਹਿੰਦੇ ਆਪਾਂ ਇਹਦੇ ਘਰੇ ਰਹਿੰਦੇ ਆ ਆਲਣੇ ਵਿੱਚ, ਤੇ ਕਿਉਂ ਨਾ ਆਪਾਂ ਇਹਦੇ ਤੇ ਪਰਉਪਕਾਰ ਕਰ ਦਈਏ ਥੋੜਾ ਜਿਹਾ। ਸਿੱਖ ਦੇ ਦਿਨ ਬਦਲਣ ਲੱਗ ਪਏ, ਵਧੀਆ ਕੰਮ ਚੱਲ ਗਿਆ, ਦੋ ਰੁਪਈਏ ਆਉਣ ਲੱਗ ਪਏ, ਕਿਉਂਕਿ ਕਰਮ ਬੈਲੈਂਸ ਵਧਣ ਲੱਗ ਗਿਆ, ਗੁਰੂ ਘਰ ਜਾਣ ਲੱਗ ਗਏ ਦਾਣੇ। ਤੇ ਜਿਵੇਂ ਜਿਵੇਂ ਕੰਮ ਚੜ੍ਹਦੀ ਕਲਾ 'ਚ ਹੁੰਦਾ ਗਿਆ, ਮਾਇਆ ਆਉਂਦੀ ਗਈ। ਤੇ ਸਭ ਤੋਂ ਪਹਿਲਾਂ ਜਦੋਂ ਮਾਇਆ ਆਵੇ ਬੰਦਾ ਕੀ ਕਹਿੰਦਾ, ਲੈ ਵੀ ਘਰ ਬਣਾਈਏ। ਆਹੀ ਕਹਿੰਦੇ ਵੀ ਪਹਿਲਾਂ ਘਰ ਵਾਲਾ ਕੰਮ ਨਿਬੇੜੀਏ, ਘਰ ਜ਼ਰੂਰੀ ਆ। ਚਲੋ ਹੁੰਦਾ ਵੀ ਆ ਨਾ, ਸਮੇਂ ਦੇ ਅਨੁਸਾਰ ਹਰ ਚੀਜ਼ ਦੀ ਲੋੜ ਹੁੰਦੀ ਹੈ, ਘਰ ਬਣਾਈਏ। ਸਿੱਖ ਨੇ ਕੱਚੇ ਕਮਰੇ ਢਾਹ ਤੇ ਤੇ ਪੱਕੇ ਮਕਾਨ ਉਸਾਰ ਤੇ ਉੱਥੇ ਮਾਇਆ ਆ ਗਈ, ਪੱਕੇ ਕਮਰੇ ਉਸਰ ਗਏ, ਮਕਾਨ ਬਣ ਗਿਆ ਸੋਹਣਾ। ਉਹ ਸਿੱਖ ਸਿੱਖਣੀ ਦੋਨੇ ਜਣੇ ਬੜੇ ਪਰਿਵਾਰ ਦੇ ਵਿੱਚ ਖੁਸ਼ ਨੇ। ਨਾਮ ਜਿੰਨਾ ਕੁ ਜਪਿਆ ਜਾਂਦਾ ਗਰੀਬ ਬੰਦੇ ਤੋਂ ਜਪਦੇ ਐ, ਤੇ ਸਾਧ ਸੰਗਤ ਗੁਰੂ ਗੁਰੂ ਕਰਦੇ, ਆਪਣੇ ਕੰਮ ਕਮਾਈ ਕਰਦੇ ਐ। ਪਰ ਨਾ ਚੱਲਦਿਆਂ ਚੱਲਦਿਆਂ ਜਦੋਂ ਮਕਾਨ ਪੱਕਾ ਬਣ ਗਿਆ ਤੇ ਫਿਰ ਪਹਿਲਾਂ ਕੀ ਕਰਦੇ ਆ ਆਪਾਂ, ਪੱਕਾ ਮਕਾਨ ਜਿਹਨੂੰ ਕੱਚਾ ਢਾਉਣੇ ਆ, ਵੀ ਆ ਜਿਹੜੇ ਆਲਣੇ ਉਲਣੇ ਜਿਹਨਾਂ ਲਾ ਕੇ ਪਰਾਂ ਮਾਰੋ ਚਲਾ ਕੇ, ਇਹ ਬੜਾ ਤੰਗ ਕਰਦੇ ਨੇ। ਮਾਰਿਆ ਚਲਾ ਕੇ ਆਲਣਾ, ਚਿੜੀਆਂ ਵਿਚਾਰੀਆਂ ਰੌਲਾ ਰੌਲਾ ਪਾਇਆ, ਦੋ ਚਾਰ ਦਿਨ ਮੋਹ ਹੁੰਦਾ ਹੈ ਹੌਸਲੇ ਨਾਲ। ਚਲੋ ਉਹ ਕਹਿਣ ਲੱਗੇ ਵੀ ਇਹ ਸਿੱਖ ਨਾ ਹੁਣ ਅਮੀਰ ਹੋ ਗਿਆ ਤੇ ਆਪਣਾ ਇੱਥੇ ਰਹਿਣ ਦਾ ਕੰਮ ਕੋਈ ਨਹੀਂ। ਉਹਨਾਂ ਨੇ ਜਾ ਕੇ ਕਿਤੇ ਹੋਰ ਆਲਣਾ ਪਾ ਲਿਆ।
ਥੋੜਾ ਜਿਹਾ ਸਮਾਂ ਲੰਘਿਆ, ਜਦੋਂ ਕਰਮ ਬੈਲੈਂਸ ਮੁੱਕਿਆ। ਹੁਣ ਆਪ ਤਾਂ ਬੀਜਦਾ ਕੁਛ ਨਹੀਂਗਾ, ਜੁੜਿਆ ਜ਼ਰੂਰ ਹੈ ਪਰ ਕਰਮ ਨਹੀਂ ਜਮਾ ਕਰਦਾ। ਕਈ ਵਾਰੀ ਅਸੀਂ ਅੰਮ੍ਰਿਤ ਛਕਿਆ ਹੁੰਦਾ, ਨਿਤਨੇਮ ਕਰਦੇ ਹੀ ਨਹੀਂ। ਅੰਮ੍ਰਿਤ ਛਕਿਆ ਹੁੰਦਾ, ਅੰਮ੍ਰਿਤ ਵੇਲੇ ਉੱਠਦੇ ਹੀ ਨਹੀਂ। ਦੂਜਿਆਂ ਨਾਲੋਂ ਵੀ ਭੈੜਾ ਹਾਲ ਹੋਇਆ ਹੁੰਦਾ ਸਾਡਾ। ਦੇਖ ਲਿਓ ਤੁਸੀਂ ਕਈਆਂ ਨੂੰ ਸੂਰਜਮੁਖੀ ਸਿੱਖ ਦੇਖੇ, ਜਿਹੜਾ ਕਹਿੰਦੇ ਵੀ ਦਿਨ ਚੜੂਗਾ ਤੇ ਉੱਠਾਂਗੇ, ਰਜਾਈ ਮੂੰਹ ਤੋਂ ਲਾਵਾਂਗੇ, ਸੂਰਜਮੁਖੀ। ਤੇ ਸਿੱਖ ਕੀ ਕਰਦਾ ਵੀ ਭਿੰਨੀ ਰੈਣੜੀਏ ਚਮਕਣ ਤਾਰੇ, ਜਾਗੈ ਸੰਤ ਜਨਾ ਮੇਰੇ ਸੰਤ ਦਾ ਬਚਨ ਇੱਥੇ ਬਹੁ ਵਚਨ ਹੈ, ਸੰਗਤ ਰੂਪ ਸਿੱਖ ਰੂਪ।
ਰਾਮ ਪਿਆਰੇ।
ਮੇਰੇ ਸਿੱਖ ਉਦੋਂ ਜਾਗਦੇ ਆ ਵੀ ਜਦੋਂ ਤਾਰੇ ਚਮਕਦੇ ਹੁੰਦੇ ਆ ਆਕਾਸ਼ ਵਿੱਚ, ਉਦੋਂ ਜਾਗ ਕੇ ਫਿਰ ਕੀ ਕਰਦੇ ਆ? ਕਹਿੰਦੇ ਇਸ਼ਨਾਨ ਕਰਕੇ ਤੇ ਚੌਂਕੜਾ ਮਾਰ ਕੇ ਗੁਰੂ ਦੇ ਯਾਦ ਵਿੱਚ ਬਹਿ ਜਾਂਦੇ। ਭਿੰਨੀ ਰੈਣ ਤੇ ਚਮਕਦੇ ਤਾਰੇ, ਜਾਗਦੇ ਨੇ ਪਿਆਰੇ ਰੱਬ ਦੇ। ਰੈਣ ਤੇ ਚਮਕਦੇ ਤਾਰੇ, ਜਾਗਦੇ ਪਿਆਰੇ ਰੱਬ ਦੇ।
ਭਿੰਨੀ ਰੈਣ ਤੇ ਚਮਕਦੇ ਤਾਰੇ, ਜਾਗਦੇ ਪਿਆਰੇ ਰੱਬ ਦੇ। ਭਿੰਨੀ ਰੈਣ ਤੇ ਚਮਕਦੇ ਤਾਰੇ,
ਜਾਗਦੇ ਪਿਆਰੇ ਰੱਬ ਦੇ।
ਰੈਣ ਤੇ
ਜਾਗਦੇ
ਜਾਗਦੇ ਪਿਆਰੇ ਰੱਬ ਦੇ।
ਭਿੰਨੀ ਰੈਣ ਤੇ ਚਮਕਦੇ ਤਾਰੇ,
ਜਾਗਦੇ ਪਿਆਰੇ ਰੱਬ ਦੇ।
ਭਿੰਨੀ ਰੈਣ ਤੇ ਚਮਕਦੇ ਤਾਰੇ,
ਜਾਗਦੇ ਪਿਆਰੇ ਰੱਬ ਦੇ। ਭਿੰਨੀ ਰੈਣ ਤੇ ਚਮਕਦੇ ਤਾਰੇ, ਪਿਆਰੇ ਰੱਬ ਦੇ।
ਜਾਗਦੇ
ਭਿੰਨੀ ਰੈਣ ਤੇ ਚਮਕਦੇ ਤਾਰੇ, ਜਾਗਦੇ ਪਿਆਰੇ ਰੱਬ ਦੇ।
ਰਾਮ ਪਿਆਰੇ ਸਦਾ ਜਾਗੈ, ਕਹਿੰਦੇ ਰੱਬ ਦੇ ਪਿਆਰੇ ਸਦਾ ਹੀ ਜਾਗਦੇ। ਰਾਮ ਪਿਆਰੇ ਸਦਾ ਜਾਗੈ, ਨਾਮ ਸਿਮਰੈ ਅਨੰਦਨੋ। ਦਿਨ ਰਾਤ ਨਾਮ ਵਿੱਚ ਸੁਰਤ ਜੁੜੀ ਹੋਈ ਹੈ। ਚਰਨ ਕਮਲ ਧਿਆਨ ਹਿਰਦੈ ਪ੍ਰਭ ਵਿਸਰ ਨਾਹੀ ਇੱਕ ਖਿਨੋ। ਹੁਣ ਸਾਧ ਸੰਗਤ ਜੀ, ਗੁਰਸਿੱਖ ਅੰਮ੍ਰਿਤ ਵੇਲੇ ਜਾਗ ਕੇ ਨਾਮ ਜਪ ਕਰਦਾ ਹੈ ਤੇ ਪਾਤਸ਼ਾਹ ਕਹਿੰਦੇ ਗੁਰੂ ਬਖਸ਼ਿਸ਼ਾਂ ਕਰਦਾ ਫਿਰ। ਹੁਣ ਸਾਧ ਸੰਗਤ ਕਰਮ ਬੈਲੈਂਸ ਹੈ ਨਹੀਂ, ਬੰਦਗੀ ਜਪ ਤਪ ਹੈ ਨਹੀਂਗਾ, ਬਸ ਆਪਣੇ ਪ੍ਰਸ਼ਾਦੇ ਦਾ ਫਿਕਰ ਹੈ ਗਰੀਬੀ ਕਰਕੇ।
ਜਦੋਂ ਫਿਰ ਢਹਿੰਦੀ ਕਲਾ ਵੱਲ ਚੱਲਿਆ ਕੰਮ, ਕਰਮ ਬੈਲੈਂਸ ਮੁੱਕ ਗਿਆ, ਖਾ ਲਿਆ ਜਿਹੜਾ ਵਾਹਵਾ ਵਾਹਵਾ ਮਿਲਿਆ ਸੀ ਉਹ ਮੁੱਕ ਗਿਆ ਕਰਮ, ਉੱਥੇ ਹੀ ਗੱਲ ਆ ਗਈ, ਕੰਮ ਵੀ ਬੰਦ ਹੋ ਗਿਆ, ਸ਼ਾਮ ਸਵੇਰ ਦੀ ਪ੍ਰਸ਼ਾਦੇ ਦੀ ਫਿਕਰ ਬਣ ਗਈ। ਜਦੋਂ ਹਾਲਾਤ ਬਦਲ ਗਏ ਨਾ ਦੁਬਾਰੇ, ਕਹਿਣ ਲੱਗੇ ਮਹਾਰਾਜ ਦੇ ਕੋਲ ਚੱਲਦੇ ਹਾਂ ਵੀ ਮਹਾਰਾਜ ਕੀ ਗੱਲ ਬਣ ਗਈ, ਐਡੀ ਕਿਰਪਾ ਹੋਈ, ਘਰ ਬਣ ਗਿਆ ਸਾਡਾ, ਵਧੀਆ ਪ੍ਰਸ਼ਾਦਾ ਛਕਣ ਲੱਗ ਗਏ, ਕੰਮ ਚੱਲ ਪਿਆ, ਹੁਣ ਕੀ ਹੋ ਗਿਆ ਫਿਰ? ਮਹਾਰਾਜ ਕਹਿੰਦੇ, ਮਹਾਰਾਜ ਕੋਲ ਚੱਲ ਗਿਆ, ਪਾਤਸ਼ਾਹ ਕਿਰਪਾ ਕਰੋ। ਦੋਨੇ ਜੀ ਦੀਨ ਹੋ ਕੇ ਬੇਨਤੀ ਕਰਦੇ ਨੇ ਦੰਪਤੀ। ਮਹਾਰਾਜ ਕਹਿੰਦੇ ਵੀ ਗੁਰਸਿੱਖਾ ਦੱਸ। ਕਹਿੰਦਾ ਮਹਾਰਾਜ ਬੜੀ ਕਿਰਪਾ ਹੋਈ ਤੁਹਾਡੀ, ਮਕਾਨ ਪੱਕੇ ਬਣ ਗਏ, ਸੋਹਣਾ ਘਰ ਚੱਲ ਪਿਆ ਸੀ, ਵਧੀਆ ਕੰਮ ਚੱਲ ਪਿਆ ਸੀ, ਪਰ ਅੱਜ ਫੇਰ ਹਾਲਾਤ ਪਹਿਲਾਂ ਵਰਗੇ ਹੋ ਗਏ। ਮਹਾਰਾਜ ਕਹਿੰਦੇ ਸਿੱਖਾਂ ਅਮੀਰੀ ਆ ਗਈ ਸੀ ਤਾਂ ਹੋ ਗਏ। ਆਖੋ ਸਤਨਾਮ ਕਹਿਣ ਲੱਗ ਗਿਆ ਜੀ ਅਮੀਰੀ ਆ ਗਈ ਤਾਂ ਹੋ ਗਏ, ਗਰੀਬੀ 'ਚ ਤਾਂ ਹੋਏ ਹੀ ਸੀ।
ਵਾਹਿਗੁਰੂ।
ਮਹਾਰਾਜ ਕਹਿੰਦੇ ਦੇਖ, ਨਾ ਤੂੰ ਨਾਮ ਜਪਦਾ ਤੇ ਨਾ ਤੂੰ ਕੋਈ ਸੇਵਾ ਕਰਦਾ, ਕਰਮ ਜਮਾ ਕਰਦਾ ਕਿਸੇ ਤਰ੍ਹਾਂ ਕਰਕੇ, ਤੇਰਾ ਕਰਮ ਬੈਲੈਂਸ ਨਹੀਂ, ਪਰ ਤੇਰੇ ਘਰ ਦੇ ਵਿੱਚ ਰਹਿੰਦੇ ਇੱਕ ਚਿੜੀਆਂ ਦੇ ਜੋੜੇ ਨੇ ਤੇਰੇ ਘਰ ਦਾ ਦਾਣਾ ਚੁੱਕਦੇ ਸੀ ਥੋੜਾ ਬਹੁਤਾ ਜਿਹੜੇ, ਉਹ ਮੇਰੇ ਸਤਿਗੁਰੂ ਪਾਤਸ਼ਾਹ ਕਹਿੰਦੇ ਦਰ ਦੇ ਉੱਤੇ ਆ ਕੇ ਇਸ ਗੁਰੂ ਨਾਨਕ ਦੇ ਘਰ ਵਿੱਚ ਆ ਕੇ ਤੇਰਾ ਚੋਗਾ ਪਾਉਂਦੇ ਰਹੇ, ਤੇਰਾ ਰਾਸ਼ਨ ਤੇਰੇ ਘਰ ਦੇ ਦਾਣੇ ਜਮ੍ਹਾਂ ਕਰਦੇ ਰਹੇ, ਉਹਦੇ ਕਰਕੇ ਤੇਰਾ ਕਰਮ ਬੈਲੈਂਸ ਜਮ੍ਹਾਂ ਹੋ ਗਿਆ ਤੇ ਤੇਰੇ ਦਿਨ ਬਦਲ ਗਏ। ਤੇ ਜਿੱਦਣ ਤੂੰ ਮਕਾਨ ਪਾਇਆ ਤੇ ਤੂੰ ਪਹਿਲਾਂ ਚਿੜੀਆਂ ਦਾ ਆਲ੍ਹਣਾ ਹੀ ਤੋੜਿਆ, ਪਹਿਲਾਂ ਉਹਨਾਂ ਨੂੰ ਘਰੋਂ ਕੱਢਿਆ। ਕਹਿਣ ਲੱਗਿਆ ਸੱਚੇ ਪਾਤਸ਼ਾਹ ਯਾਦ ਆ ਗਈ ਗੱਲ, ਕਹਿਣ ਲੱਗਾ ਸੱਚ ਵਿੱਚ ਗੱਲ ਤਾਂ ਆਈ ਹੈ ਵੀ ਚਿੜੀਆਂ ਦਾ ਜੋੜਾ ਸੀ, ਮੈਂ ਪਹਿਲਾਂ ਉਹਨਾਂ ਦਾ ਹੀ ਆਲ੍ਹਣਾ ਢਾਇਆ ਵੀ ਚੱਲ ਮਾਰਨਾ ਤਾਂ ਕੀ ਹੈ, ਵੀ ਮੇਰੇ ਨੂੰ ਆਲ੍ਹਣਾ ਢਾਹ ਦਿਓ, ਵਗ ਜਾਣਗੀਆਂ ਕਿਸੇ ਪਾਸੇ। ਤੇ ਮਹਾਰਾਜ ਕਹਿੰਦੇ ਸਿੱਖਾ, ਜਿਹੜਾ ਮੇਰਾ ਸਿੱਖ ਸਿਮਰਨ ਕਰਦਾ ਤੇ ਗੁਰੂ ਘਰ ਵਿੱਚ ਆਪਣਾ ਦਾਨ ਪਾਉਂਦਾ, ਲੰਗਰ ਦੇ ਵਿੱਚ ਰਾਸ਼ਨ ਪਾਉਂਦਾ, ਮੈਂ ਉਸ ਸਿੱਖ ਦੇ ਘਰੇ ਅੰਨ ਤੇ ਧਨ ਦੇ ਭੰਡਾਰੇ ਲਾ ਦਿੰਦਾ। ਆਖੋ ਸਤਨਾਮ ਨਾ ਅੰਨ ਦੀ ਕਮੀ ਤੇ ਨਾ ਧਨ ਦੀ ਕਮੀ।
ਵਾਹਿਗੁਰੂ।
ਤੇ ਇਸ ਕਰਕੇ ਪਾਤਸ਼ਾਹ ਕਹਿੰਦੇ ਸਿੱਖਾ, ਤੇਰੇ ਤੋਂ ਮੇਰੇ ਬੇਅੰਤ ਸਿੱਖਾਂ ਨੂੰ ਇਹ ਸਿੱਖਿਆ ਮਿਲੇਗੀ ਕਿ ਆਪਣਾ ਕਰਮ ਬੈਲੈਂਸ ਆ ਜਿਹੜਾ ਉਹ ਕਦੇ ਵੀ ਥੋੜਾ ਨਾ ਹੋਣ ਦਿਓ। ਬੀਜਦੇ ਜਾਓ, ਬੀਜਦੇ ਜਾਓ, ਬੀਜਦੇ ਜਾਓ। ਜਿੱਥੇ ਲੱਗੇ ਕੋਈ ਲੋੜਵੰਦ ਆ ਨਾ, ਤੇਰੇ ਕੋਲੇ ਕੱਪੜੇ ਵਾਧੂ ਪਏ, ਉਹਨੂੰ ਕੱਪੜੇ ਦੇ ਦਿਆ ਕਰ। ਤੇਰੇ ਕੋਲੇ ਜੋੜੇ ਤੇ ਤੋਂ ਸਮਝਦੇ ਨਹੀਂ, ਪੰਦਰਾਂ ਪੰਦਰਾਂ ਜੁੱਤੀ ਇੱਕ ਇੱਕ ਬੰਦੇ ਦੇ ਨਾ ਪੰਦਰਾਂ ਪੰਦਰਾਂ ਬੂਟਾਂ ਦੇ ਜੋੜੇ। ਬੀਬੀਆਂ ਦਾ ਤਾਂ ਨਾਂ ਹੀ ਕੀ ਲੈਣਾ ਫਿਰ, ਜਦੋਂ ਕਿਤੇ ਮੇਰੇ ਕੋਲ ਸੂਟ ਹੀ ਹੈ ਨਹੀਂ। ਉਹ ਇੱਕ ਕਹਿੰਦਾ ਨਾ ਮੈਂ ਤੇਰੇ ਹੱਥ ਸੂਟ ਲਿਆਂਦਾ, ਉਹ ਖੁਸ਼ ਹੋ ਗਈ, ਕਹਿੰਦੀ ਕਿੱਥੋਂ? ਕਹਿੰਦਾ ਤੇਰੀ ਅਲਮਾਰੀ 'ਚ।
ਕਹਿੰਦੀ ਮੇਰੇ ਕੋਲੇ ਸੂਟ ਹੀ ਹੈ ਨਹੀਂ, ਆਪਾਂ ਫਲਾਨਿਆਂ ਦੇ ਵਿਆਹ ਤੇ ਜਾਣਾ। ਕਹਿੰਦਾ ਲੈ ਸੂਟ ਲਿਆਂਦਾ ਤੇਰੇ ਵਾਸਤੇ। ਕਹਿੰਦਾ ਕਿੱਥੋਂ ਲਿਆਂਦਾ? ਕਹਿੰਦਾ ਤੇਰੀ ਅਲਮਾਰੀ। ਕਹਿੰਦੀ ਅੱਛਾ, ਮੇਰੀ ਅਲਮਾਰੀ ਚੋਂ ਨਿਕਲਿਆ। ਸੋ ਇਸ ਕਰਕੇ ਆਪਣੇ ਕੋਲੇ ਮਹਾਰਾਜ ਨੇ ਦਿੱਤਾ ਹੈ। ਸਭ ਕੋਲੇ ਵੀਹ ਵੀਹ ਪੱਚੀ ਪੱਚੀ ਆਪਣੇ ਕੋਲੇ ਸੂਟ ਹੁੰਦੇ ਆ, ਪੰਜ ਸੱਤ ਜੋੜੇ ਆਮ ਹੁੰਦੇ ਆ। ਪਹਿਲਾਂ ਵਾਲੇ ਟੁੱਟਦੇ ਨਹੀਂ, ਆਪਾਂ ਹੋਰ ਲੈ ਲੈਂਦੇ ਆ। ਮਹਾਰਾਜ ਕਹਿੰਦੇ ਕਿਸੇ ਲੋੜਵੰਦ ਨੂੰ ਦੇ ਦਿਆ ਕਰ, ਉਹ ਤੈਨੂੰ ਅਸੀਸਾਂ ਦੇਊ। ਇਹਨੂੰ ਹੀ ਕਹਿੰਦੇ ਨਾ ਵੰਡ ਕੇ ਛਕਣਾ, ਕਿਰਤ ਸਫਲੀ ਕਰਨੀ। ਕੋਈ ਗਰੀਬ ਬੰਦਾ ਬਿਮਾਰ ਪਿਆ, ਤੈਨੂੰ ਲੱਗਦਾ ਵੀ ਇਹ ਪੰਜ ਸੌ ਰੁਪਈਆ ਲਾਉਣ ਜੋਗਾ ਵੀ ਹੈ ਨਹੀਂ, ਇਹਦੇ ਦੋ ਚਾਰ ਸੌ ਦੇ ਟੈਸਟ ਕਰਾ ਕੇ ਦੋ ਚਾਰ ਸੌ ਦੀ ਦਵਾਈ ਲਿਆ ਦਿਆਂ, ਇਹ ਵਿਚਾਰਾ ਗਰੀਬ ਕਮਾਉਣ ਜੋਗਾ ਉੱਠ ਕੇ ਥਰੋਂ ਤੁਰ ਪਊਗਾ, ਉਹਦੀ ਸੇਵਾ ਕਰ ਦਿਆ ਕਰ। ਇਹ ਇਹ ਸਫਲਾ ਕਰਨਾ, ਇਹਨੂੰ ਕਰਮ ਬੈਲੈਂਸ ਜਮ੍ਹਾਂ ਕਰਨਾ ਕਹਿੰਦੇ ਆ। ਫਿਰ ਤੂੰ ਨਾਮ ਜਪਿਆ ਕਰ ਤੇ ਗੁਰੂ ਘਰ ਲਈ ਆਪਣਾ ਦਸਵੰਧ ਜ਼ਰੂਰ ਕੱਢਿਆ ਕਰ। ਜਿੰਨਾ ਜਮ੍ਹਾਂ ਕਰੀ ਜਾਓਗੇ ਨਾ, ਇਹ ਜਮ੍ਹਾਂ ਕਰਨਾ ਹੁੰਦਾ, ਉਨਾ ਹੀ ਪਾਤਸ਼ਾਹ ਕਹਿੰਦੇ ਨਾਨਕ ਅੱਗੇ ਸੋ ਮਿਲੈ ਜੋ ਖੱਟੈ ਘਾਲੇ ਦੇ। ਕੋਈ ਮਿਲਣਾ ਜੋ ਖੱਟਾਂਗੇ, ਘਾਲਾਂਗੇ, ਜੋ ਕਮਾਵਾਂਗੇ। ਸੋ ਆਓ ਇਹ ਆਪ ਜੀ ਬਚਨਾਂ ਨੂੰ ਪੱਲੇ ਬੰਨ੍ਹ ਕੇ ਲੈ ਕੇ ਜਾਇਓ। ਮੈਂ ਆਪ ਜੀ ਦੇ ਨਾਲ ਆਪਣੇ ਆਪ ਵਾਂਗੂ ਬਹਿ ਕੇ ਆਪਾਂ ਸਾਰਿਆਂ ਨੇ ਵਿਚਾਰ ਕੀਤੀ ਹੈ। ਪਰਿਵਾਰ ਆਪਾਂ ਗੁਰੂ ਕਾ ਸਾਰੇ ਔਰ ਗੁਰੂ ਕੇ ਸਿੱਖਾਂ ਨੇ ਗੁਰੂ ਦੇ ਬਚਨਾਂ ਨੂੰ ਕਮਾਉਣਾ ਹੈ। ਸਾਰੀ ਸੰਗਤ ਦਾ ਧੰਨਵਾਦ, ਪ੍ਰਬੰਧਕਾਂ ਦਾ ਧੰਨਵਾਦ, ਗੁਰੂ ਘਰ ਦੇ ਵਜ਼ੀਰ।